ਭੈਣੇ, ਕੀ ਕਿਹਾ ਸੀ ਮੈਂ?
ਚਾਹ ਨਹੀਂ ਮੰਮੀ ਦੀ ਬਣਨੀ ਚਾਹੀਦੀ, ਜੁਵੀ ਦੀ ਆ ਇਹ ਤਾਂ, ਜੁਵੀ ਦੀ।
ਚਾਹ ਕਿਉਂ ਦਿੱਤੀ ਇਹਨੂੰ? ਕਿੰਨਵੀਂ ਵਾਰੀ ਭੈਣ ਸਹੁੰ ਖਾ ਕੇ ਦੱਸਦੀ?
ਹੁਣ ਇੱਕ ਵਜੇ ਵਾਲੀ ਬੱਸ।
ਇਹ ਬੜਾ ਚਲਾਕ।
ਤੂੰ ਇੱਕ ਵਜੇ ਵਾਲੀ ਚਾਹ ਦੇ ਨਾਲ ਡੱਬਾ ਨਹੀਂ ਵੇਖਿਆ ਅਮਨ ਸਵੀਟਸ?
ਖੋਲਿਓ, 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 ਵਿੱਚ ਕੀ ਹੈ ਇਹਦੇ ਚ?
ਆਵੇ ਸਵੀਟਸ।
ਮਤਲਬ ਡੱਫਿਆ ਇੱਕ ਅੱਧਾ ਦਾ।
ਇੱਕ ਤਾਂ ਮੂੰਹ ਹੀ ਪੈ ਹੀ ਜਾਂਦਾ ਜਦੋਂ ਡੱਬਾ ਹੀ ਸਾਹਮਣੇ ਆ ਗਿਆ।
ਬਸ ਆਵੇ ਧੁੱਪ ਨਿਕਲ ਆਈ, ਸੋਲਰ ਨੇ ਵਾਧੂ ਕਰ ਦੇਣਾ।
ਦੋ ਵਾਰ ਤਾਂ ਟ੍ਰਾਂਸਫਾਰਮ ਤੋਂ ਪਟਾਕੇ ਪਏ ਆ। ਅੰਦਰ ਨਹੀਂ ਆਉਣੀ।
ਅੱਜ ਚਲਾ ਦੇਣੀ ਇਹਨਾਂ ਨੇ।
ਅੱਜ ਹੀ ਚਲਾ ਦੇਣੀ, ਦੋ ਤਿੰਨਾਂ ਪਿੰਡਾਂ ਦੀ ਖਰਾਬ।
ਐਤਵਾਰ ਵਾਲੇ ਦਿਨ ਵੀ ਦੇਖਿਓ, ਇਹ ਇਹ ਆਉ ਜਾਂਦਾ ਹੀ। ਹੋਰ ਕੀ ਚਾਹੀਦਾ ਜੱਟਾਂ ਨੂੰ, ਹਨਾ? ਮਹੀਨੇ ਰਹਿ ਗਏ ਦੋ।
ਮਹੀਨੇ ਤੋਂ ਬਾਈ ਕਹਿੰਦਾ ਮਾਂ ਹੀ ਘਰੇ ਟਿਕਿਆ।
ਕੌਣ?
ਟਿਕਣਾ ਹੀ ਪੈਣਾ ਬਾਈ, ਭਰਾ ਆਪਣਾ ਬਾਹਰੋਂ।
ਅੱਛਾ ਅੱਛਾ।
ਵਿਆਹ ਉਹਦਾ ਵੀ, ਮੈਂ ਮੇਰਾ ਵੀ ਆ।
ਬਾ ਚੱਕ ਦੋ ਗਰੀਬੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਜੈ ਜੈਕਾਰ ਹੋਈ ਪਈ ਆ। ਗੁੱਡ ਮਾਰਨਿੰਗ ਫਰੈਂਡਸ, ਠੰਡ ਹੀ ਠੰਡ ਹੋਈ ਪਈ ਆ। Good morning. ਭੈਣੇ, ਕੀ ਕਿਹਾ ਸੀ ਮੈਂ?
ਚਾਹ ਨਹੀਂ ਮੰਮੀ ਦੀ ਬਣਨੀ ਚਾਹੀਦੀ, ਜੁਵੀ ਦੀ ਆ ਇਹ ਤਾਂ, ਜੁਵੀ ਦੀ।
ਚਾਹ ਕਿਉਂ ਦਿੱਤੀ ਇਹਨੂੰ? ਕਿੰਨਵੀਂ ਵਾਰੀ ਭੈਣ ਸਹੁੰ ਖਾ ਕੇ ਦੱਸਦੀ?
ਕਰਤੀ ਵੀਰੇ, ਹੁਣ ਇੱਕ ਵਜੇ ਵਾਲੀ ਬੱਸ।
ਇਹ ਬੜਾ ਚਲਾਕ।
ਤੂੰ ਇੱਕ ਵਜੇ ਵਾਲੀ ਚਾਹ ਦੇ ਨਾਲ ਡੱਬਾ ਨਹੀਂ ਵੇਖਿਆ ਅਮਨ ਸਵੀਟਸ? ਮੰਮੀ ਰੱਖ
ਮੰਮੀ ਹਟ ਜਾ।
ਡੱਬਾ ਬੰਦ ਪਰੇ ਹੀ ਪਿਆ ਮੈਂ।
ਖੋਲਿਓ, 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 ਵਿੱਚ ਕੀ ਹੈ ਇਹਦੇ ਚ?
ਆਵੇ ਸਵੀਟਸ।
ਸਹੁੰ ਖਾ।
ਹਾਂ, ਮੈਂ ਨਹੀਂ ਕਰਦਾ।
ਸਹੁੰ ਖਾ।
ਕਿਉਂ ਸਹੁੰ ਖਾਵਾਂ?
ਮਤਲਬ ਡੱਫਿਆ ਇੱਕ ਅੱਧਾ ਦਾ।
ਇੱਕ ਤਾਂ ਮੂੰਹ ਹੀ ਪੈ ਹੀ ਜਾਂਦਾ ਜਦੋਂ ਡੱਬਾ ਹੀ ਸਾਹਮਣੇ ਆ ਗਿਆ।
ਪੱਟ ਹੋਣਾ, ਪੱਟ ਹੋਣਾ।
ਹਾਏ, ਇੰਨਾ ਕੀ ਰਹਿ ਗਿਆ? ਹਾਏ ਹਾਏ, ਪਟੇ ਗਏ, ਪਟੇ ਗਏ, ਪਟੇ ਗਏ। ਹਾਏ ਹਾਏ,
ਮਾਹੀ ਦਿੱਤੇ।
ਕਿੰਨਾ ਨੌ ਖਰਾਬ।
ਲਓ ਜੀ, ਆ ਗਏ ਭੈਣ ਜੀ। ਚੈੱਕ ਕਰੋ ਭੈਣ ਜੀ ਕਿਵੇਂ ਆ ਫਰਸ਼ ਫੁਰਸ਼ ਓਕੇ ਆ। ਇਹ ਤੇ ਹੁਣ ਟਾਇਲ ਲਵਾ ਦਾਂਗੇ। ਆ ਇਹਨੂੰ ਵੇਖਣਾ ਹੀ ਜੀ ਚ ਸਟੋਰ ਰੱਖਣਾ ਸਾਰਾ ਸਮਾਨ।
ਇਹਦੇ ਚ ਸਮਾਨ ਕਰੀਏ।
ਭੈਣ ਜੀ ਵੀ ਆ ਗਏ ਨੇ। ਬਸ ਆਵੇ ਧੁੱਪ ਨਿਕਲ ਆਈ, ਸੋਲਰ ਨੇ ਵਾਧੂ ਕਰ ਦੇਣਾ।
ਦੋ ਵਾਰਾਂ ਤਾਂ ਟ੍ਰਾਂਸਫਾਰਮ ਤੋਂ ਪਟਾਕੇ ਪਏ ਆ।
ਬੱਤੀ ਤਾਂ ਦਿਨ ਨਹੀਂ ਆਉਣੀ ਹੁਣ।
ਆਹੋ, ਨਹੀਂ ਦੋ ਤਿੰਨ ਦਿਨ ਨਹੀਂ ਆਉਣੀ।
ਅੱਜ ਚਲਾ ਦੇਣੀ ਉਹਨਾਂ ਨੇ।
ਅੱਜ ਹੀ ਚਲਾ ਦੇਣੀ, ਦੋ ਤਿੰਨਾਂ ਪਿੰਡਾਂ ਦੀ ਖਰਾਬ ਹੋਈ।
ਮੈਂ ਲੋਈ ਨਹੀਂ ਲਾਉਣੀ ਵੀਰੇ।
ਈਓ ਈਓ ਰਾਤ ਬੜੀ ਨਿਕਲਦੀ ਹੋਈ ਈਓ ਈਓ ਆਇਆ ਰਾਤ ਈਓ ਨਿਕਲੀ ਜਾਵੇ। ਤੁਸੀਂ ਵਾਸ਼ਰੂਮ ਸਾਫ਼ ਨਹੀਂ ਕਰਦੇ? ਉਹ ਡਾਂਸ ਕਰੀ ਮਾਰਾ, ਡਾਂਸ ਵਾਲਾ ਕਰਦੇ ਸਟੈਪ ਆਦੇ ਡੈਡੀ ਵਾਲਾ। ਡ- ਉਹ ਆ ਵੇਖਿਓ, ਜਦੋਂ ਪੈਸਾ ਬਣਿਆ ਹੋਵੇ ਐਤਵਾਰ ਵਾਲੇ ਦਿਨ ਵੀ ਦੇਖਿਓ। ਇਹ ਇਹ ਆਓ ਜਾਂਦਾ ਹੀ। ਹੋਰ ਕੀ ਚਾਹੀਦਾ ਜੱਟਾਂ ਨੂੰ ਹਨਾ? ਆਓ ਜਾਂਦਾ ਹੀ। ਆ ਉਰੇ ਤੇ ਆ, ਉਰੇ ਆਈ। ਆਹ ਤੂੰ ਲਿਖਦਾ ਵੀ ਸੀ ਹੈ? ਪੈਨ ਫੜਿਆ ਹੱਥ 'ਚ।
ਬਹੁਤ ਪੁਰਾਣੀ।
ਆਏ ਓਏ ਜ਼ਾਲਮਾ, ਜਿਹੜਾ ਸਾਈਡ ਤੇ ਘੱਟ ਵਾਲਾ ਬੁੱਟ ਸ਼ੋ ਕਰ ਰਿਹਾ ਸੀ ਇੱਟਾਂ ਦਾ ਬੈਗ ਆ ਹੀ ਏ।
ਚੈੱਕ ਕਰ ਬੈਕਗ੍ਰਾਉਂਡ। ਛੋਟੇ ਹੁੰਦੇ ਦੀ ਆ।
ਇੱਥੇ ਕੋਈ ਪਈ ਹੋਵੇ।
ਇੱਥੇ।
ਐਸ ਐਸ ਕੰਪਨੀ ਦਾ ਏ।
ਐਸ ਕੰਪਨੀ ਦਾ, ਸਹੀ ਗੱਲ ਆ।
ਆਹ ਕੀ ਦਾ ਵਾ?
ਕਿਹੜਾ?
ਭਾ ਵਿਆਹ ਆ ਗਿਆ ਤੇ ਡਾਈਟ।
ਯਾਰ ਨੂੰ ਟਾਈਮ ਮੱਕੀ ਰੋਟੀ ਸਾਗ ਖਾ ਰਿਹਾ।
ਇਹ ਕਿਹੜੇ ਪਾਸੋਂ ਡਾਈਟ ਚ ਆ ਗਿਆ?
ਡਾਈਟ ਹੀ ਆ।
ਕਨੈਕਟ ਆ ਵੀਰੇ, ਕਨੈਕਟ ਆ। ਤੁਸੀਂ ਇੱਥੇ ਕੋਈ ਕੰਧਾਂ ਵੱਲ ਵੇਖ ਤੇ ਕਿਸੇ ਦੇ ਪੋਜ਼ ਵੇਖ।
ਉਹ ਵੱਡਾ ਸ਼ਹਿਰ ਬਣਿਆ ਦੂਜਾ ਉਹ ਤਾਲਿਬ ਕਿਹੜਾ ਸੀਗਾ ਉਹ ਪਾਕਿਸਤਾਨ ਵਾਲਾ ਸ਼ਹਿਰ ਉਹ ਇਹ ਪੈਨ ਫੜ।
ਆਏ ਓਏ। ਗਲਬ ਗਲਬ।
ਰੋਟੀ ਤੇ ਸਰੋਂ ਦਾ ਸਾਗ ਤਾਂ ਅਸੀਂ ਵੀ ਖਾਈਦਾ ਵਾ ਹਨਾ, ਪਰ ਆ ਗੱਗੂ ਵੱਖਰਾ ਜਿਹਾ ਕਾਹਤੋਂ ਲੱਗਣ ਦਿਆ ਏ?
ਉਹ ਬਈ ਇਹ ਵੱਖਰਾ ਕੀ ਆ?
ਕੀ ਵੱਖਰਾ ਇਹਦੇ ਚ? ਤੈਨੂੰ ਕੀ ਵੱਖਰਾ ਲੱਗਣ ਦਿਆ ਦੱਸ?
ਕੀ ਵੱਖਰਾ?
ਰੋਟੀ ਦਾ ਸਾਈਡ ਇੱਕ ਹੋਰ ਕੀ। ਹਾਂ।
ਨਹੀਂ, ਮੱਕੀ ਰੋਟੀ ਬਣਦੀ ਸਹੀ।
ਨਾਲੇ ਇੱਕ ਮੈਂ ਤੈਨੂੰ ਦੱਸਦਾ, ਆਪਣੀਆਂ ਬੀਬੀਆਂ ਬਈ, ਆਪਣੀਆਂ ਬੀਬੀਆਂ ਬਹੁਤ ਰਾੜ ਕੇ ਲਾਉਂਦੀਆਂ ਰੋਟੀ।
ਉਹ ਨਹੀਂ ਸਹੀ ਆ, ਬਾਹਲਾ ਸਿਆਣਾ ਬਣ।
ਹਾਫ ਕੁੱਕ ਆ ਇਹ ਇਹ ਖਾਂਦੇ ਹਾਫ ਕੁੱਕ ਖਾਂਦੇ ਆ ਇਹ ਬਈ। ਫਿਰ ਸ਼ੁਭਮ ਹੋਣੀ ਆ ਕਿਉਂ ਵੱਡੀਆਂ ਗੱਲਾਂ ਕਹਿ, ਹਾਈਜੀਨਿਕ ਹਾਈਜੀਨਿਕ ਰਹੀਦਾ ਕਹਿ। ਨੋਰੇ
ਸੂਪ ਵਾਲੇ ਕੌਲੀ ਦੇ ਕੁੰਡੇ ਲਵਾ ਲਿਆ।
ਹੈ ਭਾਜੀ।
ਵੇਲਾ ਮੋਟੇ ਨੂੰ ਕਿ
ਸੂਪ ਵਾਲੀਆਂ, ਸੂਪ ਹੀ ਆ ਗਿਆ ਵਾ। ਚਾਹ ਕਾਹਦੀ, ਸੂਪ ਹੀ ਆ ਗਿਆ।
ਟੀ ਸੂਪ ਆ।
ਇਹ ਟੀ ਸੂਪ ਆ।
ਹਾਂ।
ਖਾ ਲਓ ਬਦਾਮ ਤੋਂ।
ਨਹੀਂ ਨਹੀਂ ਯਾਰ, ਬਦਾਮ।
ਦੱਬ ਕੇ ਨਹੀਂ, ਸਿਆਲਾਂ ਤਾਂ ਚੰਗੇ ਹੁੰਦੇ ਆ, ਗਰਮੀ ਆਉਂਦੀ ਸਰੀਰ ਚ ਕਾਮਲੇ।
ਨਹੀਂ ਸਹੀ ਆ।
ਇਹ ਵੀ ਤੈਨੂੰ ਬਾਅਦ ਚ ਪਤਾ ਲੱਗਣਾ ਜਦੋਂ ਵਿਆਹ ਹੋ ਗਿਆ ਕਿ ਨਹੀਂ। ਇਹ ਕਿੰਨੀਆਂ ਕਿਹੜੀਆਂ ਚੀਜ਼ਾਂ ਕੰਮ ਆਉਂਦੀਆਂ, ਕਿਹੜੀਆਂ ਨਹੀਂ।
ਹਾਲ ਵੀ ਪੈਨ ਫੜ ਕੇ ਬਣਿਆ ਵਾ। ਚੱਕ ਦੇ ਗਰੀਬੀ। ਸ਼ਾਹ ਤੇਰਾ ਵਿਆਹ ਤਾਂ ਹੋ ਗਿਆ ਹਨਾ? ਤੂੰ ਤਾਂ ਵਿਆਹ ਹੈ ਹਨਾ?
ਇਹ ਵੀ ਵਿਆਹ ਆਪਾਂ ਨਹੀਂ।
ਆ ਗਿਆ, ਦੋ ਮਹੀਨੇ ਰਹਿ ਗਏ।
ਨਹੀਂ ਹਜੇ ਟਾਈਮ ਪਿਆ।
ਦੋ ਮਹੀਨੇ ਕਿੰਨੇ? ਸੱਠ ਦਿਨ।
ਬਹੁਤ ਜ਼ਿਆਦਾ, ਸੱਠ ਦਿਨ ਇੱਕ ਦਿਨ ਹੀ ਬਹੁਤ ਹੁੰਦਾ ਬੰਦੇ ਕੋਲ।
ਪੱਕਾ ਠਿੱਕਾ ਤਾਂ ਹੋ ਗਿਆ ਨਾ। ਯਾਰੀ ਲਾਉਣ ਦਾ ਬਹੁਤ ਫਾਇਦਾ ਭਾਊ।
ਆ ਵੀ ਟਾਈਮ ਵਾਲਾ ਆਇਆ ਯਾਰ, ਆ ਨੈਪਕਿਨ ਵਾਲਾ।
ਆਲ ਚੱਲ ਆ ਤਾਂ ਸਟਾਕ ਆ ਤੁਹਾਡਾ ਰੈਡੀ ਸਟਾਕ ਇੱਧਰ।
ਦੋ ਹਜ਼ਾਰ ਤੋਂ ਪੱਚੀ ਸੌ।
ਚੱਕ।
ਆਓ ਜਾਂਦੇ।
ਐਡ ਕਰ ਦਾਂਗੇ ਨਾ ਫਿਰ।
ਢਿੱਡ ਮਾੜਾ ਜਿਹਾ ਅੰਦਰ ਨੂੰ ਖਿੱਚ ਲਓ।
ਆਪਣੇ ਅੰਦਰ ਹੀ ਤੂੰ ਕਰ ਲਾ।
ਆਪਣਾ।
ਹਾਂਜੀ ਹਾਂਜੀ, ਚਲੋ ਗੁੱਡ ਮਾਰਨਿੰਗ ਜੀ। ਆਓ ਜਾਂਦੇ।
ਐਡ ਕਰ ਦਾਂਗੇ ਨਾ ਫਿਰ।
ਢਿੱਡ ਮਾੜਾ ਜਿਹਾ ਅੰਦਰ ਨੂੰ ਖਿੱਚ ਲਓ।
ਆਪਣੇ ਅੰਦਰ ਹੀ ਤੂੰ ਕਰ ਲਾ।
ਆਪਣਾ।
ਹਾਂਜੀ ਹਾਂਜੀ, ਚਲੋ ਗੁੱਡ ਮਾਰਨਿੰਗ ਜੀ। ਆਓ ਜਾਂਦੇ।
ਘਰੇ ਟਿਕਣਾ ਹੁਣ।
ਮਹੀਨੇ ਰਹਿ ਗਏ ਦੋ।
ਮਹੀਨੇ ਤੋਂ ਬਾਈ ਕਹਿੰਦਾ ਮੈਂ ਹੀ ਘਰੇ ਟਿਕਿਆ।
ਕੌਣ?
ਟਿਕਣਾ ਹੀ ਪੈਣਾ ਬਾਈ, ਭਰਾ ਆਪਣਾ ਬਾਹਰੋਂ।
ਅੱਛਾ ਅੱਛਾ।
ਵਿਆਹ ਉਹਦਾ ਵੀ, ਮੈਂ ਮੇਰਾ ਵੀ ਆ।
ਬਾ ਚੱਕ ਦੋ ਗਰੀਬੀ।
ਭਾਰਾ ਜਿਹਾ ਦਰਖਤ ਜਿਹੜਾ ਚਾਰਾਂ ਤੋਂ ਚੱਕਿਆ ਜਾਵੇ, ਉਹ ਲੈ ਕੇ ਜਾਣਾ ਅੱਜ। ਵਿਖਾ ਬਈ ਬੂਟੇ ਵਿਖਾਉਣ ਵਾਲਾ ਕੌਣ, ਸੇਲਜ਼ਮੈਨ ਕਿਹੜਾ ਇੱਥੇ ਦੱਸੋ। ਤੂੰ ਹੀ ਬਣ ਲੈ ਕੇ ਆਇਆ ਅਸੀਂ ਲੈ ਜਾਣੇ ਆ। ਦੱਸੋ ਯਾਰ, ਅੱਸੀ ਇਹਨਾਂ ਕਿਹੜਾ ਬਾਈ?
ਆਉਂਦਾ ਬਾਈ, ਆਉਂਦਾ ਉਹਦਾ।
ਸੱਦ ਮੇਰਾ ਬਾਈ।
ਭਾਜੀ, ਇਹਦੇ ਲਈ ਸਾਨੂੰ ਕੰਨਿਆ ਦੀ ਲੋੜ ਆ।
ਲੈਣੀ ਪੈਂਦੀ ਆ।
ਨਹੀਂ, ਕੰਨਿਆ ਦੀ ਲੋੜ, ਇਹਦੀ ਆਈਡੀ ਮੈਂਸ਼ਨ ਕਰਨੀ, ਕੰਨਿਆ ਨੂੰ ਚਾਹੀਦੀ ਆ।
ਦੀ ਲੋੜ ਪੈਂਦੀ ਤੁਹਾਡੇ?
ਕੰਨਿਆ ਦੀ ਲੋੜ ਤੁਹਾਨੂੰ?
ਹੈ ਕੰਨਿਆ ਦੀ? ਹਾਂ, ਕਿਹਨੂੰ ਨਹੀਂ ਲੋੜ ਹੁੰਦੀ? ਲੈ।
ਇਹ ਤਾਂ ਵਿਆਹੇ ਬਾਰੇ ਆ।
ਟੌਰ ਨਾਲ ਛੜਾ।
ਛੜਾ ਨਹੀਂਗਾ, ਕੁਵਾਰਾ ਹੁੰਦਾ।
ਠੀਕ ਹੈ ਕਿ ਨਹੀਂ?
ਇਹ ਲੋਕੀ ਕਹੀ ਜਾਂਦੇ ਸੀ ਐਵੇਂ ਕਿ ਦਸ ਸ਼ੁਭਮ ਦੀ ਟ੍ਰੇਨਿੰਗ ਦੇ ਅੰਦਰ ਬੰਦਾ ਤਕੜਾ ਨਹੀਂ ਹੋ ਸਕਦਾ। ਚੈੱਕ ਕਰ ਮਾੜਾ, ਚੈੱਕ ਕਰਾ ਡੋਲਾ। ਕਿਉਂ ਭੈਣ ਚੋ ਬਣਾਇਆ ਪਿਆ ਕਿ ਨਹੀਂ? ਨੈਚੁਰਲ ਬਣਾਇਆ, ਵੀਰ ਨੇ ਤਿਆਰ ਕੀਤਾ ਇਹਨੂੰ। ਹੁਣ ਵੀਰ ਨੇ ਆਹ ਤਿਆਰ ਕਰਨਾ ਵਾ।
ਉਸਤਾਦ ਤਾਂ ਉਸਤਾਦ ਬੋਲਦੇ, ਉਸਤਾਦ ਤਾਂ ਬੋਲਦੇ ਨਹੀਂ।
ਪਰ ਉਸਤਾਦ ਆਪ- ਉਸਤਾਦ ਆਪ-
ਆ ਸ਼ੁਭਮ ਓਏ, ਉਹ ਦੱਸੀ ਦੱਸੀ ਕੀ ਹੋਇਆ? ਨਹੀਂ ਨਹੀਂ, ਕੀ ਕਿਹਾ ਤੂੰ, ਕੀ ਕਿਹਾ?
ਕਹਿੰਦਾ ਆਪਣੇ ਵਿਲੇਜ ਚਾਲੀ ਬਾਮ ਲੱਗਿਆ ਕਹਿੰਦਾ।
ਮੈਂ ਕਿਹਾ ਘਰੇ
ਘਰੇ ਜੀ ਕਹਿ ਰਹੀ ਆ, ਕਹਿੰਦਾ ਭੈਣ ਗੱਲ ਨਹੀਂ ਦੱਸੀ ਜਾਂਦਾ ਕਹਿੰਦਾ।
ਅੱਠ ਸੰਤਰੇ ਲੱਗੇ, ਤਿੰਨ ਦੇ ਦੇ ਕਿਸੇ ਨੂੰ, ਸਾਨੂੰ ਤਾਂ ਦਿੱਤੇ ਨਹੀਂ। ਕਿਹੜਾ
ਸਲਾਮਾ ਸਲਾਮਾ
ਇਹਨਾਂ ਦੋ ਚੁੱਪ, ਇਹਨਾਂ ਦੋਵਾਂ ਦੀਆਂ ਕੋਠੀਆਂ ਵਾ, ਤੁਹਾਡਾ ਮੱਝਾਂ ਦੀ ਹਵੇਲੀ ਸਾਡੀ। ਦੋਵਾਂ ਦੀ ਕੋਠੀਆਂ ਵਾ, ਤੁਹਾਡੀ ਮੱਝਾਂ ਦੀ ਹਵੇਲੀ ਆ ਸਾਡੀ।
ਦੇਈ ਜਾਂਦੇ ਕਹਿੰਦੇ ਪਾਮ, ਕਹਿੰਦਾ ਡੇਢ ਕਰੋੜ ਦਾ ਲਾਉਣਾ ਕਹਿੰਦਾ।
ਓਏ ਚੁੱਪ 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 ਓਏ, ਜਿੰਨੇ ਰੂੜੀ ਇਕੱਠੀ ਉਹਨੇ ਦੋ ਕੋਠੀਆਂ ਪਾਈਆਂ ਇਹਨਾਂ ਨੇ।
ਸਫੈਦੇ ਸਫੈਦੇ ਥੱਲੇ ਸਾਰਾ ਟੱਬਰ ਪਿਆ ਰਹਿੰਦਾ ਵਾ।
ਲਾ ਲੋ ਕਾ
ਵਿਹੜੇ ਚ ਵਿਹੜੇ ਇੱਧਰ ਵਿਹੜੇ ਵਿਹੜੇ ਚ ਨਿੰਮ ਹੋਣਾ ਮੈਂ।
ਜਿੱਡੇ ਸਾਡੇ ਰੂੜੀ ਲੱਗੀ, ਜਿੱਡੇ ਰੂੜੀ, ਉਹਨਾਂ ਦੋਵਾਂ ਕੋਠੀਆਂ ਪਾਈਆਂ ਇਹਨਾਂ ਨੇ, ਇਹਨਾਂ ਦੀ ਇਹਨਾਂ ਦੀ
ਰੂੜੀ ਉਹ ਰੂੜੀ ਹੋਈ ਆ ਕੱਲੀ।
ਹਵੇਲੀ ਜੱਟ ਆ ਜਿਹੜੀ, ਹਵੇਲੀ ਜੱਟ।
ਇੱਧਰ ਬੂਟਾ ਆ ਫੜੀ ਜਾਂਦਾ, ਕਹਿੰਦਾ ਆਹ ਦੇਖੋ, ਆਹ ਬੂਟਾ ਤਾਂ ਆਪਣੇ ਇੱਥੇ ਸੱਤ ਲੱਗੇ ਆ ਭੈਣ ਦੇ ਨੇ, ਕੈਰੀ ਚ ਤੇ ਗਮਲੇ ਸੱਤ ਆ ਤੁਹਾਡੇ ਘਰੇ। ਬੂਟੇ ਫੜੀ ਜਾਂਦਾ।
ਆ ਵੀ ਕੱਚ ਜਿਹਾ ਆ ਗਿਆ ਹੁਣ ਤਾਂ, ਆਪ ਵੀ ਕੱਚ ਜਿਹਾ ਆ ਗਿਆ।
ਹਾਂ, ਤੁਸੀਂ ਆਹ ਲਓ, ਤੁਸੀਂ ਵੱਡੇ ਬੂਟੇ ਲੈਣਾ ਜਾਓ, ਤੁਹਾਡੇ ਤੁਸੀਂ ਆਹੀ ਫੈਟ ਹੋਣੇ ਘਰ ਦੇ।
ਇਹਦੇ ਉੱਪਰ ਇਹਨੂੰ ਭਾਲਿਆ ਕਰਨਾ ਬਾਅਦ ਚੋਂ, ਜਦੋਂ ਘਰ ਆਉਣੇ ਇਹਦੇ ਉੱਪਰ
ਹੱਸ ਲੋ, ਹੱਸ ਲੋ। ਹਾਂ ਹਾਂ, ਆਹ ਕਬਰ ਸ਼ਰਮਨ ਲੱਗਾ ਰਿਹਾ ਪਹਿਲਾਂ ਇਹਨਾਂ ਸੌਂਦਾ ਆਹ।
ਹਾਏ ਨਾ ਪੇਟੀ ਵਾਲਾ ਕਮਰਾ ਨੇ, ਮੈਂ ਚਾਚੇ ਦਾ ਇਹਦੀ ਕੋਠੀ ਵੀ ਉੱਥੇ ਆਇਆ ਨਹੀਂ ਸਾਡੇ ਕਮਰੇ 'ਚ।
ਉਹ ਵੇਲਾ ਕੀ ਕਹੀ ਜਾਂਦਾ ਈ ਓਏ।
ਆਹ ਬੇਇੱਜ਼ਤੀ ਕਰੀ ਜਾਂਦਾ।
ਕੀ ਕਹਿੰਦਾ? ਕਹਿੰਦਾ ਮੈਂ ਆਪਦਾ ਪੇਟੀ ਵਾਲਾ ਕਮਰਾ ਨਹੀਂ ਹੈ, ਚਾਚੇ ਤਾਏ ਦੀ ਕੋਠੀ ਵੀ ਉਹਦੇ 'ਚ ਹੀ ਆਇਆ ਨਹੀਂ ਇਹਨਾਂ ਦੀ।
ਪੇਟੀ ਨਾ ਹੋ ਗਈ ਇਹਨਾਂ ਦੀ, ਵੇਖ ਲਾ ਲੈ ਗੱਲਾਂ ਵੇਖ ਕਰਦੇ।
ਬੱਠੀ ਉਹ ਨਹੀਂ, ਇਹ ਵੀ ਕੱਟ ਕੇ ਨਾ ਘਰੇ ਵਾੜਨਾ ਪੈਣਾ ਵਾ, ਇਹ ਵੀ ਕਟਿੰਗ ਹੋਊਗੀ।
ਓਏ ਮੰਨ ਗਿਆ, ਆਪ ਹੀ ਮੰਨ ਗਿਆ।
ਦੱਸ ਲੋ।
ਵੱਡੇ ਫੈਟੀ ਨਹੀਂ ਹੋਣੇ ਬਾਅਦ ਚ ਲਾਉਣੇ ਗਾ ਚਾਹੇ ਬਾਅਦ ਚ।
ਵਿਆਹ ਵਾ ਵਿਆਹ ਜੱਕ ਸਾਰਾ ਪੱਟ ਦੇਣਾ ਬੂਟੇ।
ਇਹ ਨਾ ਤੁਸੀਂ ਐ ਕਰੋ, ਦੋ ਲੈ ਜਾਓ।
ਮੈਂ ਦੋ ਕਰ ਦੋ।
ਇਹ ਦੋ ਲੈ
ਇਹ ਇਹਦੇ ਸ਼ੁਭਮ ਨੇ ਦੋ।
ਉਹ ਤਾਂ ਦਿੱਤੇ ਇਹਨਾਂ, ਇਹ ਤਾਂ
ਉਹ ਤੂੰ ਐਨਕਾਂ ਲਾ ਕੇ ਚੈੱਕ ਕਰ ਲੈ।
ਆ ਵੇ ਆਪਣਾ ਵੇ ਲਾਲ ਲਾਲ ਦੂਰ।
ਇਸ ਟਾਈਮ ਬ੍ਰਾਈਟਨੈਸ ਘੱਟ ਆ ਤੇਰੀ।
ਨਹੀਂ ਗੱਲ ਹੀ ਕੋਈ।
ਇਹ ਵੀਰੇ ਦੋ।
ਨਹੀਂ ਗੁੱਗੂ, ਫਿਰ ਐ ਸਰੋਵਰ ਕੇ ਗਾਰਡਨ ਦੀ ਜਗ੍ਹਾ ਨਹੀਂ ਲਾਉਣਗੇ ਕਿਤੇ ਕੋਠੇ ਤੇ ਹੁਣ?
ਤੁਹਾਡੇ ਘਰੇ ਵਿਆਹ ਪਾਇਆ ਤੁਹਾਡਾ।
ਵੇਲਾ ਤਾਂ ਪਈ ਜਾਂਦਾ ਹੁਣ।
ਤੂੰ ਪਾਸੇ ਫੇਰ ਹੀ ਗੱਲ ਕਰੇਗਾ।
ਆਹ ਜਾਣ ਕੇ ਦਿਖਾਈ ਨਾ ਬ్రో, ਇੱਧਰ ਆਏਗਾ ਤਾਂ ਫੜਿਆ ਵਾ ਸਾਡੇ ਕੋਲ।
ਐਨੀ ਐਨੀ ਕੱਢ ਕੱਢ
ਆ ਕਿਹੜਾ ਵਾ? ਸੋਲਾਂ ਬਰੋ ਹੀ ਆ ਬ్రో ਮੇਰੇ ਕੋਲ ਵੀ, ਤੁਸੀਂ ਅੱਜ ਲਿਆਂਦਾ ਫੋਨ ਲਿਆ।
ਬ్రో। ਲੈ ਫੇਰ ਹੁਣ
ਤੇ ਮੇਰਾ ਕੰਮ ਆ, ਮੇਰੇ ਕੋਲ ਦਸ ਪਏ ਆ ਜੇ।
ਲੈ ਵਿਖਾ, ਲਿਆ, ਲਿਆ, ਤੂੰ ਕੱਢ ਆ ਜਾ।
ਮੇਰਾ ਚੱਲ ਆ ਜਾ, ਜੇ ਮੇਰੇ ਡੱਬੇ ਬੰਦ ਪਏ ਫੇਰ ਮੇਰੇ ਕੋਲ ਪਏ ਡੱਬੇ ਬੰਦ ਫੇਰ ਤੇਰਾ ਫੋਨ ਮੇਰਾ।
ਚੱਲ, ਚੱਲ। ਤੂੰ ਆਇਆ ਹੀ ਖਾ ਤੇਰਾ।
ਨਹੀਂ ਤੂੰ ਕਿ ਮੈਂ ਤਾਂ
ਲੈਣੇ ਬਗੈਰ ਤੂੰ ਕਿ ਮੈਂ ਤਾਂ ਆਪ ਕਮੇਟੀ ਚੱਕ ਕੇ ਲਿਆਂਦੀ ਆ। ਇੱਕ ਲੱਖ ਦਸ ਹਜ਼ਾਰ ਦਾ ਨਵਾਂ ਲੈ ਕੇ ਆਇਆ, ਇੱਕ ਲੱਖ ਚਾਲੀ ਹਜ਼ਾਰ ਦਾ ਝੂਠ ਹੀ ਮਾਰੀ ਜਾਂਦਾ ਸਾਲਾ, ਨਵਾਂ ਇੱਕ ਲੱਖ ਦਸ ਹਜ਼ਾਰ ਦਾ ਵਾ। ਲੈ ਚੈੱਕ ਕਰਾ।
ਐਵੇਂ ਕਰਾਈ।
ਲਾਉਣੇ ਵਾਲੇ ਆ ਪਾਪਾ ਮੇਰਾ ਲਾਊਗਾ ਸਾਢੇ ਚਾਰ ਲੱਖ ਆ। ਬੜਾ ਜੇ ਇੰਨਾ ਖੱਚ ਹੋਇਆ ਦੇਖ ਲਾ, ਸੰਗੀ ਸੁੱਕੀ ਦਾ ਸਾਈ ਦੀਆਂ ਬੋਤਲਾਂ ਪੀ ਗਿਆ ਪਾਣੀ ਦੀਆਂ। ਆ ਵੇਖ ਲਾ, ਹੁਣ ਕੱਚਾ ਹੋਈ ਸਾਰਾ ਪਾਣੀ ਪੀ ਗਿਆ ਉਹਨਾਂ ਦਾ ਤੈਨੂੰ।
ਤੂੰ ਇੱਕ ਵਾਰੀ ਆਇਆ ਇੱਥੋਂ ਜਾ ਚੜ ਕੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।